ਜਿਨ੍ਹਾਂ ਦਾ ਪਿਛੋਕੜ ਜਿਹੜਾ ਹੈ ਉਹ ਸਵਰਗਵਾਸੀ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਦੇ ਨਾਲ ਜੁੜਦਾ ਹੈ।
ਤੀਸਰੀ ਕਲਾਸ ਤੋਂ ਹੀ ਗਾਉਣ ਲਾਤਾ, ਕੋਈ ਪੰਜਾਹ ਪੈਸੇ ਦਿੰਦੇ ਹੁੰਦੇ ਸੀ ਉਦੋਂ।
ਅੱਛਾ ਜੀ।
ਜਦੋਂ ਗਏ, ਮੈਂ ਇੱਦਾਂ ਗੱਲਬਾਤ ਕੀਤੀ, ਕਹਿੰਦਾ ਯਾਰ ਤੂੰ ਘੱਗਾ ਜਿਹਾ ਬੋਲਦਾ, ਅਸੀਂ ਨਹੀਂ ਰਿਕਾਰਡਿੰਗ ਕਰ ਸਕਦੇ।
ਅੱਛਾ।
ਮੈਂ ਯਾਰ ਪੰਗਾ ਹੀ ਪੈ ਗਿਆ, ਮੈਂ ਤਾਂ ਪੈਸੇ ਹੀ ਫੜੇ ਯਾਰ ਦੇ ਦਿਲ ਸੋਚਿਆ, ਜਵਾਬ ਦਿੱਤਾ ਇਹਨਾਂ ਨੇ।
ਹੂੰ।
ਰੱਬਾ ਖੋਵੀਂ ਨਾ ਜਹਾਨ ਵਿੱਚੋਂ ਮਾਪੇ, ਭੈਣ ਭਾਈ ਥਾਂ ਆਪਣੇ।
ਤੁਹਾਡਾ ਜਿਹੜਾ ਅਰਸਾ ਹੈ, ਘੱਟੋ ਘੱਟ ਮੇਰੇ ਖਿਆਲ ਵੀਹ ਪੱਚੀ ਸਾਲ ਤੋਂ ਉੱਤੇ ਹੋ ਗਏ ਹੋਣਗੇ ਤੁਹਾਨੂੰ ਗਾਇਕੀ ਦੇ ਵਿੱਚ ਜੀ।
ਜੀ ਜੀ। ਨਹੀਂ ਜੀ, ਮੈਨੂੰ ਇਸ ਟਾਈਮ ਪੈਂਤੀ ਸਾਲ ਹੋ ਗਏ ਜੀ।
ਪੈਂਤੀ ਸਾਲ।
ਹਾਂਜੀ। ਸ਼ੱਕਾਪੂਰ ਦੇ ਅੰਮਾ ਦੇ ਜਾਏ ਕਿ ਤਾਏ ਚਾਚੇ ਮਤਲਬ ਦੇ।
ਗੀਤਾਂ ਦੇ ਵਿੱਚ ਆਪਾਂ ਜਦੋਂ ਸੁਣਦੇ ਹਾਂ, ਉਹਦੇ 'ਚ ਸਾਰੇ ਹੀ ਰੰਗ ਮਿਲਦੇ ਨੇ।
ਜੀ ਹਾਂਜੀ ਹਾਂਜੀ। ਹੱਥ ਧਰ ਕੇ ਕੰਨ ਉੱਤੇ ਜਦੋਂ ਸੀ ਲੰਮੀਆਂ ਕਲੀਆਂ ਲਾਉਂਦਾ, ਬੰਦਾ ਸਿੰਘ ਬਹਾਦਰ ਦੀ ਮਾਣਕਾ ਵਾਰ ਜਦੋਂ ਸੀ ਗਾਉਂਦਾ।
ਹਾਂਜੀ।
ਮਾਣਕ ਸਾਹਿਬ ਨੂੰ ਸ਼ਰਧਾਂਜਲੀ ਸੀ ਇਹ। ਹਾਏ ਲਿਖ ਚਿੱਠੀਆਂ ਤੈਨੂੰ ਮੈਂ ਕਿਵੇਂ ਪਾਵਾਂ, ਲਿਖ ਚਿੱਠੀਆਂ ਚਿੱਠੀਆਂ ਕਿੱਧਰ ਨੂੰ ਪਾਵਾਂ, ਐਡਰੈਸ ਤੇਰਾ ਗੁੰਮ ਹੋ ਗਿਆ। ਹੌਲੀ ਹੌਲੀ ਪੜ੍ਹਦੇ ਪੜ੍ਹਾਉਂਦੇ ਫਿਰ ਅਸੀਂ ਇੱਥੇ ਲੁਧਿਆਣੇ ਆ ਗਿਆ ਮੈਂ। ਲੁਧਿਆਣੇ ਸਾਡੇ ਮਿਸਿਜ ਮਾਣਕ, ਸਾਡੇ ਮਾਸੀ ਜੀ ਸਰਬਜੀਤ ਕੌਰ।
ਹਾਂਜੀ।
ਜਿਹੜੀ ਅਸਲ ਗਾਇਕੀ ਤਾਂ ਪੁਰਾਣੀ ਸੀਗੀ, ਇਹਦੇ 'ਚ ਗੁੱਸੇ ਵਾਲੀ ਨਹੀਂ, ਅੱਜ ਗਾਇਕੀ ਨਹੀਂ ਹੈਗੀ।
ਹਾਂਜੀ। ਹਾਂਜੀ।
ਮੈਂ ਇਹ ਨਹੀਂ ਕਹਿੰਦਾ ਵੀ ਸਾਥੋਂ ਸਾਰੇ ਵਧੀਆ ਸੀ, ਮਾੜਾ ਨਹੀਂ ਕਹਿੰਦੇ, ਪਰ ਜੋ ਅੱਗੇ ਰਿਸ਼ਤੇ ਸੀ ਉਹ ਡਿਫਰੈਂਟ ਗੀਤ ਸੀਗੇ ਜਿਹੜੇ ਪਹਿਲੇ ਸੀਗੇ।
ਹੂੰ ਹੂੰ ਹੂੰ
ਅੱਜ ਵੀ ਮਾਣਕ ਸਾਹਿਬ ਕਿਉਂ ਚੱਲਦੇ ਹਨ?
ਹੂੰ। ਹਾਂਜੀ ਹਾਂਜੀ। ਦੇਖੋ ਮਾਣ
ਜਿੰਨਾ ਚਿਰ ਦੁਨੀਆ ਉਹ ਚੱਲਦੇ ਰਹਿਣਗੇ। ਉਹ ਸੱਚਾਈਆਂ ਪਹਿਲਾਂ ਗਾ ਕੇ ਜੋ ਹੋ ਰਿਹਾ ਲੋਕਾਂ ਨੂੰ ਗਾ ਕੇ ਗਏ ਆ।
ਬਿਲਕੁਲ ਜੀ, ਬਿਲਕੁਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਇੱਕ ਐਸੇ ਸ਼ਖਸ ਦੇ ਕੋਲ ਜਿਨ੍ਹਾਂ ਦਾ ਗਾਇਕੀ ਦੇ ਵਿੱਚ ਬਹੁਤ ਵੱਡਾ ਨਾਮ ਹੈ। ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਨੂੰ ਚਾਹੁਣ ਵਾਲੇ ਬੇਹੱਦ ਸਰੋਤੇ ਹਨ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ ਅਤੇ ਪੰਜਾਬੀ ਸੱਭਿਆਚਾਰ ਦੀ ਝੋਲੀ ਦੇ ਵਿੱਚ ਉਹਨਾਂ ਨੇ ਬਹੁਤ ਹੀ ਵਧੀਆ ਜਿਹੜੇ ਨੇ ਗੀਤ ਪਰਿਵਾਰਕ ਪਾਏ ਨੇ, ਔਰ ਜਿਨ੍ਹਾਂ ਦਾ ਪਿਛੋਕੜ ਜਿਹੜਾ ਹੈ ਉਹ ਸਵਰਗਵਾਸੀ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਦੇ ਨਾਲ ਜੁੜਦਾ ਹੈ ਅਤੇ ਉਹ ਉਹਨਾਂ ਦੇ ਭਤੀਜੇ ਵੀ ਲੱਗਦੇ ਹਨ ਰਿਸ਼ਤੇ ਦੇ ਵਿੱਚੋਂ। ਅਤੇ ਆਓ ਆਪਾਂ ਉਹਨਾਂ ਦਾ ਅੱਜ ਸਵਾਗਤ ਕਰੀਏ, ਜਿਨ੍ਹਾਂ ਦਾ ਨਾਮ ਹੈ ਜੀ ਪ੍ਰਗਟ ਖਾਨ ਜੀ। ਪ੍ਰਗਟ ਖਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਤੁਹਾਨੂੰ ਜੀ ਆਇਆਂ ਨੂੰ ਜੀ।
Thank you ਜੀ, thank you.
ਅਤੇ ਹੋਰ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ ਜੀ। ਹੋਰ ਅਤੇ ਆਪਾਂ ਅੱਜ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ, ਤੁਹਾਡਾ ਜਿਹੜਾ ਗਾਇਕੀ ਦਾ ਸਫ਼ਰ ਹੈ ਉਹ ਕਦੋਂ ਤੋਂ ਸ਼ੁਰੂ ਹੋਇਆ ਅਤੇ ਕਿੱਥੋਂ ਹੋਇਆ?
ਵਧੀਆ ਚਾਹੀਦਾ। Good good good. ਜੀ ਜੀ। ਜੀ, ਮੈਂ ਜੀ ਪਿੰਡ ਜਲਾਲ।
ਅੱਛਾ ਜੀ।
ਸਕੂਲ ਪੜ੍ਹਦੇ ਸਾਡੇ ਸ਼ੀਲ ਭੈਣ ਜੀ ਹੁੰਦੇ ਸੀ, ਜਿਨ੍ਹਾਂ ਨੇ ਮੈਨੂੰ ਤੀਸਰੀ ਕਲਾਸ ਤੋਂ ਹੀ ਗਾਉਣ ਲਾਤਾ।
ਅੱਛਾ ਜੀ।
ਕੋਈ ਪੰਜਾਹ ਪੈਸੇ ਦਿੰਦੇ ਹੁੰਦੇ ਸੀ ਉਦੋਂ, ਅਤੇ ਉਹਦੇ ਲਾਲਚ 'ਚ ਵੀ ਪੰਜਾਹ ਪੈਸੇ ਮਿਲਣੇ, ਸਕੂਲ 'ਚ ਗਾਉਣਾ ਸ਼ੁਰੂ ਕੀਤਾ ਮੈਂ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਸਾਡੇ ਹੈਡਮਾਸਟਰ ਸੀਗੇ, ਅਤੇ ਜਦੋਂ ਮੈਂ ਛੇਵੀਂ ਕਲਾਸ 'ਚ ਆਇਆ, ਉਹਨਾਂ ਨੇ ਫਿਰ ਮੇਰੇ ਕੰਪੀਟੀਸ਼ਨ ਕਰਾਏ, ਜਿਵੇਂ ਜਲੰਧਰ ਜਾਣਾ ਕਿਤੇ, ਬੱਚਿਆਂ ਦੇ ਹੁੰਦੇ ਹੁੰਦੇ ਸੀ ਉਦੋਂ, ਅਤੇ ਉਦੋਂ ਬੜੇ ਜਗ੍ਹਾ 'ਤੇ ਜਾਣਾ, ਕਦੇ ਜਿੱਤ ਕੇ ਆ ਜਾਣਾ, ਕਦੇ ਕਿੱਦਾਂ, ਇੱਦਾਂ ਚੱਲਦਾ ਰਿਹਾ।
ਹਾਂਜੀ। ਹਾਂਜੀ ਹਾਂਜੀ।
ਅਤੇ ਹੌਲੀ ਹੌਲੀ ਪੜ੍ਹਦੇ ਪੜ੍ਹਾਉਂਦੇ ਫਿਰ ਅਸੀਂ ਇੱਥੇ ਲੁਧਿਆਣੇ ਆ ਗਿਆ ਮੈਂ। ਲੁਧਿਆਣੇ ਸਾਡੇ ਮਿਸਿਜ ਮਾਨਕ, ਸਾਡੇ ਮਾਸੀ ਜੀ ਸਰਬਜੀਤ ਕੌਰ, ਉਹਨਾਂ ਨਾਲ ਮੈਂ ਗਿਆ ਸੀ ਇੱਕ ਵਾਰੀ ਕੈਂਪ 'ਚ, ਵਿਆਹ 'ਤੇ ਗਏ ਸੀ ਅਸੀਂ।
ਹਾਂਜੀ। ਅੱਛਾ ਜੀ।
ਉੱਥੇ ਮੈਂ ਇੱਕ ਸ਼ੇਰਾ ਬੋਲਿਆ, ਉਦੋਂ ਸ਼ੇਰੇ ਬਹੁਤ ਚੱਲਦੇ ਸੀ ਉਸ ਦਿਨਾਂ 'ਚ।
ਹਾਂਜੀ ਹਾਂਜੀ ਹਾਂਜੀ।
ਇੱਕ ਉਹ ਉੱਥੇ ਸਾਡੇ ਬਾਈ ਜੀ ਕੋ ਵਾਜਾ ਵਜਾਉਣ ਵਾਲਾ ਸੀ ਮੁੰਡਾ ਸ਼ੋਕ ਮਾਲਕ, ਉਹ ਮੈਨੂੰ ਕਹਿੰਦਾ, ਯਾਰ ਤੇਰੀ ਆਵਾਜ਼ ਬਹੁਤ ਵਧੀਆ, ਕੋਈ ਰਿਕਾਰਡਿੰਗ ਕਰਾਈਏ ਤੇਰੀ।
ਅੱਛਾ ਜੀ। ਹੂੰ ਹੂੰ।
ਮੈਂ ਯਾਰ ਰਿਕਾਰਡਿੰਗ ਆਪਣੇ ਕੋਲ ਪੈਸੇ ਪੂਸੇ ਤਾਂ ਹੈ ਨਹੀਂ ਭਰਾਵਾ, ਕਰਾਉਣੀ ਕਰਾ ਲਓ।
ਹੂੰ ਹੂੰ
ਕਹਿੰਦਾ ਨਹੀਂ, ਮਾੜੇ ਮੋਟੇ ਤਾਂ ਚਾਹੀਦੇ ਆ ਯਾਰ।
ਹੂੰ
ਕਹਿੰਦਾ ਮੈਂ ਦੇਖ ਲਾਂਗੇ, ਕਿਤੇ ਨਾ ਕਿਤੋਂ ਫੜ ਲਾਂਗੇ ਫਿਰ।
ਹੂੰ।
ਕਿ ਉਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ, ਅੱਜ ਕੱਲ੍ਹ ਤਾਂ ਬਹੁਤ ਸੌਖਾ, ਉਦੋਂ ਬਹੁਤ ਔਖਾ ਸੀ।
ਆ ਹੁਣ ਤਾਂ ਪੈਸੇ ਦਾ ਯੁੱਗ ਹੋ ਗਿਆ ਜੀ।
ਹਾਂਜੀ ਹਾਂਜੀ, ਬਾ ਪੈਸਾ।
ਹੁਣ ਤਾਂ ਜੇ ਤਾਂ ਪੈਸਾ ਤੁਹਾਡਾ ਹੈਗਾ, ਤੁਸੀਂ ਤਾਂ ਹੀ ਅੱਗੇ ਆ ਸਕਦੇ ਹੋ, ਨਹੀਂ ਤਾਂ ਹੁਣ ਜਾਣੀ ਹਿੱਕ ਦੇ ਜ਼ੋਰ ਵਾਲਾ ਕੰਮ ਖਤਮ ਹੋ ਗਿਆ ਹੁਣ ਅੱਜ ਤਾਂ।
ਹਾਂਜੀ ਹਾਂਜੀ ਹਾਂਜੀ, ਲੈ, ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਸੀ ਡੀ 'ਤੇ ਗਾਉਣ ਵਾਲੇ ਆ ਗਏ ਜੀ।
ਉਸ ਤੋਂ ਬਾਅਦ ਅਸੀਂ ਮੈਂ ਕਿਸੇ ਪੰਜ ਸੱਤ ਹਜ਼ਾਰ ਇਕੱਠਾ ਕੀਤਾ ਸੀ, ਅਸੀਂ ਸਰਸੇ ਜਾ ਵੜੇ।
ਅੱਛਾ ਜੀ।
ਕੰਪਨੀ ਸੀ ਲਵਲੀ, ਲਵਲੀ ਮਿਊਜ਼ਿਕ ਸੀਗਾ ਆਪਣੇ ਸਰਸੇ ਦਾ, ਅਤੇ ਉਹਨਾਂ ਦੀ ਕੰਪਨੀ ਦੀ ਰਿਕਾਰਡਿੰਗ ਕਰਾਉਣ ਗਏ।
ਅੱਛਾ ਜੀ।
ਅਤੇ ਉੱਥੇ ਜਦੋਂ ਗਏ, ਮੈਂ ਇੱਦਾਂ ਗੱਲਬਾਤ ਕੀਤੀ, ਕਹਿੰਦਾ ਯਾਰ ਤੂੰ ਘੱਗਾ ਜਿਹਾ ਬੋਲਦਾ, ਅਸੀਂ ਨਹੀਂ ਰਿਕਾਰਡਿੰਗ ਕਰ ਸਕਦੇ।
ਅੱਛਾ।
ਮੈਂ ਯਾਰ ਪੰਗਾ ਹੀ ਪੈ ਗਿਆ, ਮੈਂ ਪੈਸੇ ਹੀ ਫੜੇ ਯਾਰ ਦੇ ਦਿਲ ਸੋਚਿਆ, ਜਵਾਬ ਦੇ ਦਿੱਤਾ ਇਹਨਾਂ ਨੇ ਮੈਨੂੰ।
ਹੂੰ ਹੂੰ।
ਉਸ ਟਾਈਮ ਸੱਚਾਈ ਹੈ, ਮੈਨੂੰ ਬੁਖਾਰ ਹੋ ਗਿਆ ਸੱਚੀ ਵੀ ਯਾਰ ਬੰਦੇ ਨੇ ਜਵਾਬ ਦੇ ਦਿੱਤਾ, ਬੜੇ ਚਾਅ ਨਾਲ ਆਏ ਸੀ।
ਅੱਛਾ।
ਫਿਰ ਅਸੀਂ ਰਾਣੀਏ ਰਹੇ ਪੰਜ ਦਿਨ, ਸਰਸੇ ਦੇ ਕੋਲੇ ਰਾਣੀਆਂ, ਉਹ ਬਾਈ ਜੀ ਦੇ ਘਰੇ ਰਹੇ।
ਅੱਛਾ ਜੀ। ਹਾਂ।
ਉੱਥੇ ਕਹਿੰਦਾ ਯਾਰ ਤੇਰੇ ਘਰੇ ਮਾਨਕ ਦਾ ਭਤੀਜਾ ਆਇਆ ਹੋਇਆ, ਯਾਰ ਸਾਡੇ ਵਿਆਹ ਜੇ ਪੁੱਛ ਲਈ ਕਿਵੇਂ ਆ।
ਹੂੰ।
ਮੈਂ ਸੋਚਿਆ ਵੀ ਉਹਨਾਂ ਕੀ ਪਾਲੇ ਦੁੱਖ, ਪੈਸੇ ਤਾਂ ਪਹਿਲਾਂ ਲਾਈ ਬੈਠੇ ਆ ਕੇ ਕਿਸੇ ਫੜੇ ਹੋਏ।
ਹਾਂਜੀ ਹਾਂਜੀ ਹਾਂਜੀ।
ਉਸ ਟਾਈਮ ਜਿਵੇਂ ਚਾਚਾ ਜੀ ਨੂੰ ਮੈਨੂੰ ਤਾਂ ਪਤਾ ਹੀ ਇੰਨੀ ਪੇਮੈਂਟ ਮੰਗਦੇ ਆ, ਕਹਿੰਦੇ ਵੀ ਕਿੰਨੇ ਪੈਸੇ? ਮੈਂ ਭਰਾ ਛੇ ਹਜ਼ਾਰ ਰੁਪਇਆ ਲਵਾਂਗੇ।
ਹੂੰ।
ਕਹਿੰਦੇ ਛੇ ਹਜ਼ਾਰ ਤਾਂ ਬਾਹਲਾ। ਮੈਂ ਕਿਹਾ ਜੀ ਉਹ ਤੁਹਾਡੀ ਮਰਜ਼ੀ ਆ, ਆਪਾਂ ਛੇ ਕਿਹਾ ਤੁਹਾਨੂੰ, ਲਵਾਉਣਾ ਲਵਾਓ, ਨਹੀਂ ਰਹਿਣ ਦਿਓ।
ਹੂੰ।
ਚਲੋ ਕਹਿੰਦੇ ਨਹੀਂ ਯਾਰ ਛੇ ਨਹੀਂ ਤੇ ਪਚਵੰਜਾ ਸੌ ਦੇਵਾਂਗੇ ਤੁਹਾਨੂੰ।
ਅੱਛਾ ਜੀ।
ਅਤੇ ਮੈਨੂੰ ਸ਼ੋਕ ਮੱਲ ਬਾਈ ਕਹਿੰਦਾ ਯਾਰ ਵਧੀਆ ਯਾਰ, ਖਿੱਚ ਲਾ, ਕੁਛ ਨਹੀਂ ਹੁੰਦਾ।
ਇਹ ਕਿਹੜੇ ਸੰਨ ਦੀ ਗੱਲ ਹੋਊਗੀ ਜੀ ਇਹ?
ਇਹ ਹੈਗੀ ਹੈ ਜੀ ਬਾਈ ਜੀ, ਇਹ ਟਾਈਮ ਹੈਗਾ ਆਪਣਾ ਅਠਾਸੀ 'ਚ ਮੇਰੀ ਤਾਏ ਚਾਚੇ, ਮਤਲਬ ਉਦੋਂ ਦੋ ਸਾਲ ਪਹਿਲਾਂ ਦੀ ਗੱਲ ਹੈ ਇਹ, ਲਾ ਲਓ ਤੁਸੀਂ ਛਿਆਸੀ ਦੀ ਗੱਲ ਹੈ।
ਅੱਛਾ ਜੀ। ਛਿਆਸੀ ਦੀ ਗੱਲ, ਠੀਕ ਹੈ ਜੀ।
ਹਾਂਜੀ ਹਾਂਜੀ, ਕਿ ਦੋ ਸਾਲ ਬਾਅਦ ਤਾਏ ਚਾਚੇ ਮਤਲਬ ਟੇਪ ਆਈ ਸੀ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਕੀ ਹੋਇਆ, ਮੈਂ ਉਹ ਪ੍ਰੋਗਰਾਮ ਕੀਤਾ, ਚੱਲ ਸੋਹਣਾ ਸਾਨੂੰ ਉਦੋਂ ਹਜ਼ਾਰ ਪੰਦਰਾਂ ਸੌ ਨਾਮ ਹੀ ਹੁੰਦਾ ਹੁੰਦਾ ਸੀ, ਇੰਨਾ ਕੀ ਹੁੰਦਾ ਹੁੰਦਾ ਸੀ ਉਦੋਂ।
ਹੂੰ ਹੂੰ।
ਨਾਮ ਸੁਣਨ ਵਧੀਆ ਬਣ ਗਿਆ। ਤੇ ਉੱਥੇ ਹੀ ਇਹਨਾਂ ਦਾ ਆਪਣੇ ਦਾ ਸਾਊਂਡ ਲੱਗਿਆ ਹੋਇਆ ਸੀ ਇਹਨਾਂ ਦਾ, ਐਲ ਐਮ ਸੀ ਕੰਪਨੀ ਵਾਲਿਆਂ ਦਾ, ਲਵਲੀ ਵਾਲਿਆਂ ਦਾ।
ਅੱਛਾ ਜੀ। ਹਾਂਜੀ ਹਾਂਜੀ।
ਕਹਿੰਦੇ ਯਾਰ ਸਾਤੋਂ ਗਲਤੀ ਹੋ ਗਈ ਵੀ ਅਸੀਂ ਰਿਕਾਰਡਿੰਗ ਕਰਨੀ ਹੈ ਤੇਰੀ।
ਹੂੰ ਹੂੰ
ਮੈਂ ਵੀ ਇੱਕ ਗੱਲ ਹੈ, ਅੱਗੇ ਤਾਂ ਮੈਂ ਦੇਣੇ ਸੀ ਪੈਸੇ, ਹੁਣ ਵੀ ਆਪਾਂ ਲਵਾਂਗੇ ਤਾਂ ਕਰਾਂਗੇ, ਨਹੀਂ ਨਹੀਂ ਸੌਰੀ।
ਹੂੰ ਹੂੰ ਇਹਦਾ ਹੂੰ
ਮੈਂ ਫਿਰ ਮੈਂ ਕੀਤੀ ਸੀ ਉਦੋਂ ਫਿਰ ਤਾਏ ਚਾਚੇ ਮਤਲਬ ਦੇ।
ਠੀਕ ਹੈ। ਹਾਂ, ਬੜਾ ਤੁਹਾਡਾ ਸੁਪਰਹਿੱਟ ਗੀਤ ਸੀਗਾ ਜੀ ਉਹ, ਅਤੇ ਬਹੁਤ ਹੀ ਨਾਲੇ ਪਰਿਵਾਰਕ ਗੀਤ ਹੈ ਜੀ ਉਹ, ਰਿਸ਼ਤਿਆਂ ਦੀਆਂ ਜਿਵੇਂ ਕਹਿ ਦਈਏ ਵੀ ਤੰਦਾਂ ਨੂੰ ਚ ਦੱਸ ਦੱਸਿਆ ਹੋਇਆ।
ਹਾਂਜੀ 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 ਬਸ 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 ਉਹ ਚੀਜ਼ ਸੀ। ਹਾਂ
ਅਤੇ ਮੈਂ ਚਾਹੂੰਗਾ ਦਰਸ਼ਕਾਂ ਨੂੰ ਤੁਸੀਂ ਉਹਦੇ ਦੋ ਬੋਲ ਵੀ ਸੁਣਾ ਦਿਓ।
ਜ਼ਰੂਰ ਜ਼ਰੂਰ। ਉਹ ਛੱਕਾ ਪੂਰ ਦੇ ਅੰਮਾ ਦੇ ਜਾਏ ਕਿ ਤਾਏ ਚਾਚੇ ਮਤਲਬ ਦੇ, ਕਿਹੜਾ ਵੀਰਾਂ ਬਾਝੋਂ ਭੈਣ ਕੋਲੇ ਜਾਵੇ ਕਿ ਤਾਏ ਚਾਚੇ ਮਤਲਬ ਦੇ।
ਵਾਹ ਜੀ ਵਾਹ, ਵਾਹ ਜੀ ਵਾਹ। ਤੁਹਾਡੀ ਜਿਹੜੀ ਆਵਾਜ਼ ਹੈ ਜੀ, ਇੱਕ ਤਾਂ ਆਵਾਜ਼ ਤੁਹਾਡੀ ਬਹੁਤ ਸੁਰੀਲੀ ਹੈ ਜੀ, ਅਤੇ ਅੱਜ ਕੱਲ੍ਹ ਜਿਹੜੇ ਗਾਇਕ ਨੇ ਤੁਹਾਨੂੰ ਪਤਾ ਹੀ ਆ ਵੀ ਉਹ ਕਿੱਦਾਂ ਦਾ ਚੱਲ ਰਿਹਾ ਮਾਹੌਲ ਅੱਜ ਕੱਲ੍ਹ।
ਜੀ ਜੀ ਜੀ। ਉਹ ਦੇਖੋ ਜੀ, ਜਿਹੜਾ ਅੱਜ ਦਾ ਮਾਹੌਲ ਉਹਨਾਂ ਲਈ ਉਹ ਗੋਡਿਆ।
ਅਤੇ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅਤੇ ਹੋਰ ਵੀ ਤੁਹਾਡੇ ਬਹੁਤ ਜਿਹੜੇ ਨੇ ਸੁਪਰਹਿੱਟ ਗੀਤ ਹੋਏ ਨੇ, ਅਤੇ ਜਿਨ੍ਹਾਂ ਦੇ ਵਿੱਚੋਂ ਇੱਕ ਤੁਹਾਡਾ ਬੜਾ ਸੁਪਰਹਿੱਟ ਗੀਤ ਹੋਇਆ ਸੀ, ਉਹਨਾਂ ਵੇਲਿਆਂ ਦੇ ਵਿੱਚ ਮੈਂ ਵੀ ਤੁਹਾਡੀ ਉਹ ਕੈਸਟ ਖਰੀਦੀ ਹੋਈ ਹੈ ਜੀ ਉਹ, ਅਤੇ ਉਦੋਂ ਦੇ ਅਸੀਂ ਸੁਣਦੇ ਹਾਂ।
ਜੀ ਜੀ ਜੀ। ਜੀ ਜੀ
ਅਤੇ ਉਹ ਸੀਗਾ ਜੀ ਚਿੱਠੀਆਂ, ਜਿੱਦਾਂ ਮਾਣਕ ਸਾਹਿਬ ਨੇ ਗਾਈਆਂ ਸੀਗੀਆਂ ਚਿੱਠੀਆਂ ਸਾਹਿਬਾ ਜੱਟੀ ਨੇ, ਅਤੇ ਤੁਸੀਂ ਚਿੱਠੀਆਂ ਕੈਸਟ ਦੇ ਵਿੱਚ ਉਹ ਡਰੈਸ ਵਾਲਾ ਗੀਤ ਗਾਇਆ ਸੀਗਾ।
ਜੀ ਜੀ। ਉਦੋਂ ਅਸਲ ਫੋਨ ਨਹੀਂ ਸੀ ਹੁੰਦੇ।
ਹਾਂਜੀ ਹਾਂਜੀ।
ਉਦੋਂ ਜੇ ਕੋਈ ਲੋਕ ਪਿਆਰ ਦਾ ਕਿਸੇ ਨੂੰ ਵੀ ਦੱਸਦਾ ਮੈਂ ਤੈਨੂੰ ਪਿਆਰ ਕਰਦਾ, ਚਿੱਠੀਆਂ 'ਚ ਦੱਸਿਆ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ।
ਜੇ ਮਾਹੀ ਨੂੰ ਪਾਉਣੀ ਉਹ ਵੀ ਚਿੱਠੀ, ਜੇ ਭਰਾ ਨੇ ਭੈਣ ਉਹ ਵੀ ਚਿੱਠੀ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ।
ਇੱਕ ਚਿੱਠੀਆਂ ਦਾ ਯੁੱਗ ਸੀ ਉਹ, ਚਿੱਠੀਆਂ ਨਾਲ ਹੀ ਸਾਰਾ ਕੁਝ ਦੱਸਿਆ ਜਾਂਦਾ ਸੀ।
ਹਾਂਜੀ। ਹੂੰ ਅਤੇ ਦੋ ਬੋਲ ਉਹਦੇ ਵੀ ਕਰ ਦਿਓ ਨਜ਼ਰ।
ਜ਼ਰੂਰ। ਹਾਏ ਲਿਖ ਚਿੱਠੀਆਂ ਤੈਨੂੰ ਮੈਂ ਕਿਵੇਂ ਪਾਵਾਂ, ਲਿਖ ਚਿੱਠੀਆਂ, ਚਿੱਠੀਆਂ ਕਿੱਧਰ ਨੂੰ ਪਾਵਾਂ, ਡਰਸ ਤੇਰਾ ਗੁੰਮ ਹੋ ਗਿਆ, ਜੀ ਕਰਦਾ ਅਖਬਾਰਾਂ ਚ ਕਢਾਵਾਂ, ਡਰਸ ਤੇਰਾ ਗੁੰਮ ਹੋ ਗਿਆ। ਲਿਖ ਚਿੱਠੀਆਂ ਤੈਨੂੰ ਮੈਂ ਕਿਵੇਂ ਪਾਵਾਂ ਵੇ, ਕਾਪੀਆਂ ਕਿਤਾਬਾਂ ਨੂੰ ਮੈਂ ਬੜੇ ਵਾਰੀ ਫੋਲਿਆ, ਇੱਕ ਵਾਰੀ ਨਹੀਂ ਮੈਂ ਹਜ਼ਾਰ ਵਾਰੀ ਟੋਲਿਆ। ਜਿੱਥੇ ਰੱਖਿਆ ਮੈਂ ਭੁੱਲ ਗਈ ਉਹ ਥਾਵਾਂ, ਜਿੱਥੇ ਰੱਖਿਆ ਰੱਖਿਆ ਮੈਂ ਭੁੱਲ ਗਈ ਉਹ ਥਾਵਾਂ, ਡਰਸ ਤੇਰਾ ਗੁੰਮ ਹੋ ਗਿਆ, ਜੀ ਕਰਦਾ ਅਖਬਾਰਾਂ ਚ ਕਢਾਵਾਂ, ਡਰਸ ਤੇਰਾ ਗੁੰਮ ਹੋ ਗਿਆ।
ਬਹੁਤ ਸੋ ਬਹੁਤ ਸੋਹਣਾ ਜੀ, ਬਹੁਤ ਸੋਹਣਾ। ਤੁਸੀਂ ਗਾਇਕੀ ਦੇ ਵਿੱਚ ਜਿੱਥੇ ਇੰਨੀਆਂ ਪੈੜਾਂ ਪਾਈਆਂ ਨੇ,
ਜੀ,
ਤੁਹਾਡੇ ਦੇਸ਼ ਦੇ ਵਿੱਚ ਤਾਂ ਹੈ ਹੀ ਨੇ ਸਰੋਤੇ, ਵਿਦੇਸ਼ਾਂ ਦੇ ਵਿੱਚ ਵੀ ਬਹੁਤ ਸਰੋਤੇ ਬੈਠੇ ਨੇ, ਅਤੇ ਤੁਸੀਂ ਵਿਦੇਸ਼ ਦੇ ਵੀ ਟੂਰ 'ਤੇ ਜ਼ਰੂਰ ਗਏ ਹੋਵੋਗੇ।
ਜੀ ਜੀ ਹਾਂਜੀ ਹਾਂਜੀ ਜੀ ਜੀ। ਮੈਂ ਜੀ ਘੱਟੋ ਘੱਟ ਬਾਹਲਾ ਨਹੀਂ ਪੱਚੀ ਤੀਹ ਵਾਰ ਜਾ ਚੁੱਕਾ ਜੀ।
ਅੱਛਾ ਜੀ, ਕਿਹੜੇ ਕਿਹੜੇ ਤੁਸੀਂ ਪ੍ਰੋਗਰਾਮ ਲਾਏ ਜੀ, ਕਿੱਥੇ ਕਿੱਥੇ ਜੀ?
ਇੰਗਲੈਂਡ, ਕੈਨੇਡਾ, ਅਮਰੀਕਾ, ਹਾਂਜੀ, ਜਰਮਨ ਤੇ ਨਿਊਜ਼ੀਲੈਂਡ।
ਅੱਛਾ ਜੀ, ਠੀਕ ਹੈ ਜੀ। ਤਕਰੀਬਨ ਸਾਰੇ ਵੱਡੇ ਜਿਹੜੇ ਮੁਲਕਾਂ ਦੇ ਵਿੱਚ ਤੁਸੀਂ ਸਾਰਿਆਂ 'ਚ ਜਾ ਚੁੱਕੇ ਹੋ।
ਹਾਂਜੀ ਹਾਂਜੀ ਹਾਂਜੀ, ਸਾਰੇ ਸਾਰੇ ਟੋਟਲੀ ਜਾ ਚੁੱਕੇ ਹਾਂ।
ਠੀਕ ਹੈ ਜੀ, ਠੀਕ ਹੈ। ਅਤੇ ਕੋਈ ਤੁਹਾਨੂੰ ਇਹਦੇ ਵਿੱਚ ਕੋਈ ਮਾਣ ਸਨਮਾਨ ਕਿਤੇ ਹੋਇਆ ਤੁਹਾਡੇ?
ਮਾਨ ਸਨਮਾਨ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ। ਕਿਸੇ ਟਾਈਮ ਬੱਲੇ ਬੱਲੇ ਚੈਨਲ ਚੱਲਦਾ ਹੁੰਦਾ ਸੀ ਕੈਨੇਡਾ 'ਚ, ਬਤਨੋਂ ਦੂਰ ਹੈ ਬਾਈ ਸੁੱਖੀ ਨਿੱਝਰ ਜੀ,
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਨੇ ਪ੍ਰੋਗਰਾਮ ਕਰਾਇਆ ਸੀ, ਕੈਨੇਡਾ ਦੀ ਗੱਲ ਹੈ। ਤੇ ਉੱਥੇ ਮੈਨੂੰ ਲੋਕਾਂ ਨੇ ਬਾਹਲਾ ਨਹੀਂ ਪੈਂਤੀ ਕੁ ਤੋਲੇ ਸੋਨੇ ਨਾਲ ਇੱਦਾਂ ਮਾਨ ਸਨਮਾਨ ਕੀਤਾ ਸੀ। ਐਂ ਲਾਹ ਲਾ ਚੈਨੀ ਸੱਟ ਤੇ ਸਟੇਜ ਤੇ ਲੋਕਾਂ ਨੇ।
ਅੱਛਾ ਜੀ, ਬਹੁਤ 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 ਵੱਡੀ ਗੱਲ ਹੈ।
ਬੱਲੇ ਬੱਲੇ ਚੈਨਲ ਤੇ ਇੱਧਰ ਦਿਖਾਇਆ ਗਿਆ ਸੀ ਪ੍ਰੋਗਰਾਮ ਇੰਡੀਆ 'ਚ। ਹਾਂਜੀ, ਬਹੁਤ ਘੈਂਟ ਸਨਮਾਨ ਸੀ। ਦੇਖੋ, ਗਾਉਂਦੀ ਸਾਰੀ ਦੁਨੀਆ, ਸਾਰਿਆਂ ਨੇ ਗਾਉਣਾ, ਸਭ ਤੋਂ ਸਾਰੇ ਵਧੀਆ ਗਾਉਂਦੇ ਆ, ਪਰ ਉਹੋ ਜਿਹਾ ਮਾਣ ਮਿਲਣਾ ਬਹੁਤ ਔਖਾ ਹੁੰਦਾ।
ਹੂੰ ਹੂੰ ਹੂੰ।
ਬਹੁਤ ਮਾਣ ਮਿਲਿਆ ਸੀ।
ਨਹੀਂ, ਬਿਲਕੁਲ ਜੀ, ਬਿਲਕੁਲ, ਕਿਉਂਕਿ ਤੁਹਾਡੀ ਜਿਹੜੀ ਆਵਾਜ਼ ਹੈ ਜੀ, ਉਹ ਤੁਹਾਨੂੰ ਸਮਝ ਲਓ ਇਹ ਸੁਰੀਲਾਪਣ ਤੁਹਾਨੂੰ ਖੂਨ ਦੇ ਵਿੱਚ ਮਿਲਿਆ ਹੋਇਆ, ਕਿਉਂਕਿ ਤੁਸੀਂ ਉਸ ਘਰਾਣੇ ਨਾਲ ਸੰਬੰਧ ਰੱਖਦੇ ਹੋ ਜਿੱਥੇ ਕਹਿੰਦੇ ਆ ਵੀ ਜੇ ਬੱਚਾ ਵੀ ਰੋਂਦਾ ਤਾਂ ਕਹਿੰਦੇ ਉਹ ਵੀ ਸੁਰ 'ਚ ਰੋਂਦਾ ਕਹਿੰਦੇ।
ਜੀ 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 ਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਅਤੇ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜੇ ਬੱਚਾ ਵੀ ਰੋਂਦਾ ਨਾ, ਉਹ ਵੀ ਕਹਿੰਦੇ ਸੁਰ 'ਚ ਰੋਂਦਾ ਹੈਗਾ।
ਨਹੀਂ, ਇਹ ਗੱਲ ਸਹੀ ਹੈ, ਸਹੀ ਹੈ।
ਅਤੇ ਤੁਸੀਂ ਉਸ ਘਰਾਣੇ ਨਾਲ ਸੰਬੰਧ ਰੱਖਦੇ ਹੋ ਅਤੇ ਤੁਹਾਡੇ ਤਾਂ ਸੁਰ ਹੋਣੇ ਹੀ ਹੋਣੇ ਨੇ ਜੀ ਵਧੀਆ ਜੀ।
ਜੀ ਜੀ ਜੀ, ਕਿਉਂ ਖੂਨ 'ਚ ਹੀ ਹੈ ਜਦੋਂ।
ਠੀਕ ਹੈ ਜੀ।
ਜੀ ਜੀ,
ਅਤੇ ਗਾਇਕੀ ਦੇ ਤੁਸੀਂ ਸਫ਼ਰ ਤੋਂ ਸੰਤੁਸ਼ਟ ਹੋ?
ਜਮਾ ਬਿਲਕੁਲ ਓਕੇ ਆ
ਅਤੇ ਹੋਰ ਤੁਹਾਡੇ ਜਿਹੜੇ ਗੀਤ ਸੀਗੇ, ਇੱਕ ਤੁਹਾਡਾ ਗੀਤ ਸੀਗਾ ਜੀ, ਮੈਂ ਸੁਣਿਆ, ਬਹੁਤ ਹੀ ਵਧੀਆ ਗੀਤ ਸੀਗਾ, ਤੁਸੀਂ ਮਾਣਕ ਸਾਹਿਬ ਨੂੰ ਸਮਰਪਿਤ ਕਰਕੇ ਗਾਇਆ ਸੀਗਾ ਜੀ।
ਜੀ। ਆਹ ਕਿਹੜਾ ਗਾਊਗਾ ਮਾਨਕਾ ਹਿੱਕ ਦੇ ਜ਼ੋਰ ਨਾਲ ਕਰ ਲਿਆ।
ਤਾਂ ਉਹ ਹਾਂ, ਉਹ ਤੁਸੀਂ ਕਲੀ ਗਾਈ ਸੀਗੀ ਜੀ, ਉਹ ਇੰਨੀ ਕੁ ਕਾਬਲੇ ਤਾਰੀਫ ਸੀਗੀ ਜੀ ਕਿ ਜਦੋਂ ਮੈਂ ਉਹਨੂੰ ਸੁਣਦਾ ਹੁੰਦਾ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਸਟੇਜ ਦੇ ਉੱਤੇ ਮਾਣਕ ਸਾਹਿਬ ਖੜ੍ਹੇ ਨੇ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਹਾਂਜੀ
ਮਾਣਕ ਸਾਹਿਬ ਨੂੰ ਸ਼ਰਧਾਂਜਲੀ ਸੀ ਇਹ।
ਹਾਂਜੀ ਹਾਂਜੀ, ਮੈਂ ਵੀ ਉਹੀ ਤਾਂ ਹੀ ਤਾਂ ਕਿਹਾ ਕਿ ਤੁਸੀਂ ਮਾਣਕ ਸਾਹਿਬ ਨੂੰ ਸਮਰਪਿਤ ਕਰਕੇ ਤੁਸੀਂ ਉਹ ਗੀਤ ਗਾਇਆ ਸੀਗਾ ਅਤੇ ਉਹ ਕਲੀ ਗਾਈ ਆ ਤੁਸੀਂ।
ਹਾਂਜੀ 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 ਜੀ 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 ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਲੋਕਾਂ ਨੇ ਪਸੰਦ ਕੀਤਾ ਉਹ।
ਹਾਂਜੀ, ਕਲੀ ਗਾਈ ਸੀ ਬਹੁਤ ਹੀ ਜਿਹੜੀ ਕਿ।
ਇੱਕ ਹੋਰ ਚੀਜ਼ ਹੈ ਇਹਦੇ 'ਚ, ਸਾਡੇ ਕਰਮਜੀਤ ਪੁਰੀ ਸਾਹਿਬ ਕਹਿੰਦੇ ਨਾ, ਸਾਨੂੰ ਕਿਸੇ ਨੇ ਤਾਂ ਰਿਕਾਰਡਿੰਗ ਕਰ ਰਹੇ ਸੀ, ਕਹਿੰਦੇ ਯਾਰ ਜਦੋਂ ਚਾਚਾ ਜੀ ਦੇ ਤੋਂ ਬੜਿਆਂ ਨੇ ਕਿਹਾ ਗੱਲ ਨਹੀਂ ਬਣੀ, ਉਹ ਕਹਿੰਦਾ ਯਾਰ ਤੂੰ ਕੀ ਰਹਿਣ ਦੇ ਛੱਡ ਖੜਾ।
ਹਾਂਜੀ ਹਾਂਜੀ।
ਮੈਂ ਕਿਹਾ ਯਾਰ ਆਪਾਂ ਗਾਉਣਾ ਜਿਹਾ ਗੱਲ ਕਹੀ ਕਿਸੇ ਨੇ।
ਹੂੰ ਹੂੰ ਹੂੰ।
ਪੁਰੀ ਸਾਹਿਬ ਨੇ ਐਟ ਏ ਟਾਈਮ ਲਿਖਿਆ ਸੀ ਇਹ,
ਅੱਛਾ ਜੀ,
ਇਹ ਸਟੂਡੀਓ 'ਚ ਲਿਖਿਆ ਸੀ, ਐਟ ਏ ਟਾਈਮ ਗਿਆ ਸੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਜ਼ਰੂਰ ਦੋ ਕਰਾਂਗੇ।
ਅਤੇ ਉਹ ਸੁਣਾਓ ਜੀ, ਕਰੋ ਜੀ।
ਹੱਥ ਧਰ ਕੇ ਕੰਨ ਤੇ ਜਦੋਂ ਸੀ ਲੰਮੀਆਂ ਕਲੀਆਂ ਲਾਉਂਦਾ, ਬੰਦਾ ਸਿੰਘ ਬਹਾਦਰ ਦੀ ਮਾਣਕਾ ਵਾਰ ਜਦੋਂ ਸੀ ਗਾਉਂਦਾ, ਸਾਡਾ ਚੱਲਿਆ ਜ਼ੋਰ ਨਹੀਂ, ਸਾਡਾ ਚੱਲਿਆ ਜ਼ੋਰ ਨਹੀਂ, ਕਦੇ ਵੀ ਨਹੀਂ ਹੋਣੀਆਂ ਟਲੀਆਂ। ਹੁਣ ਕਿਹੜਾ ਗਾਊਗਾ ਮਾਣਕਾ ਹਿੱਕ ਦੇ ਜ਼ੋਰ ਨਾਲ ਕਲੀਆਂ।
ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹਾਂਜੀ, ਇਹ ਐਟ ਏ ਟਾਈਮ ਹੀ ਕੀਤਾ ਸੀ ਗੀਤ।
ਨਹੀਂ ਨਹੀਂ, ਠੀਕ ਹੈ, ਬਹੁਤ ਹੀ ਵਧੀਆ ਤੁਸੀਂ ਮਤਲਬ ਕਿ ਨਿਭਾਇਆ, ਮਤਲਬ ਕਿ ਲੱਗਦਾ ਹੀ ਨਹੀਂ ਗਾ ਵੀ ਮਤਲਬ ਕਿ ਕੋਈ ਹੋਰ ਗਾ ਰਿਹਾ, ਵੀ ਐਂ ਲੱਗ ਰਿਹਾ ਜਿਵੇਂ ਮਾਣਕ ਸਾਹਿਬ ਗਾ ਰਹੇ ਨੇ।
ਹਾਂਜੀ ਜੀ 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 ਹਾਂਜੀ ਹਾਂਜੀ ਹਾਂਜੀ, ਕਿ ਉਹਨਾਂ ਦੀ ਬਦੌਲਤ ਹੀ ਸਾਰਾ ਕੁਛ।
ਹੂੰ, ਕਿਉਂਕਿ ਤੁਹਾਡੇ ਜਿਹੜੇ ਮੈਂ ਦੇਖਿਆ ਜਿਹੜੇ ਤੁਸੀਂ ਗੀਤ ਗਾਏ ਨੇ, ਉਹ ਗੀਤ ਤੁਹਾਡੇ ਬੜੇ ਸੱਭਿਆਚਾਰਕ ਗੀਤ ਨੇ, ਮਤਲਬ ਕਿ ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਆਪਾਂ ਸੁਣ ਸਕਦੇ ਹਾਂ।
ਜੀ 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 ਜੀ
ਹੁਣ ਉਹ ਤੁਹਾਡਾ ਗੀਤ ਮੈਨੂੰ ਉਹ ਵੀ ਬੜਾ ਮੇਰੇ ਦਿਲ ਨੂੰ ਛੂੰਹਦਾ ਹੈਗਾ, ਰੱਬਾ ਖੋਈ ਨਾ ਜਹਾਨ ਵਿੱਚੋਂ ਮਾਪੇ, ਭੈਣ ਭਾਈ ਥਾਂ ਆਪਣੇ, ਅਤੇ ਬਹੁਤ ਹੀ ਮਤਲਬ ਸ਼ਾਨਦਾਰ ਗੀਤ ਆ ਉਹ।
ਜੀ ਜੀ ਵਾਹ, ਕਿਆ ਬਾਤ ਹੈ ਜੀ, ਬਹੁਤ। ਹਾਂਜੀ,
ਅਤੇ
ਮੈਂ ਇੱਕ ਗੱਲ ਕਹੂੰਗਾ, ਉਹ ਗੀਤ ਬਾਰੇ ਬਹੁਤ thanks ਕਰਦਾ ਜਿਨ੍ਹਾਂ ਨੇ ਉਹਦੀਆਂ ਦਸ ਵੀਹ ਲੱਖ ਰੀਲ ਬਣ ਚੁੱਕੀ ਉਹ ਗੀਤ ਦੀ ਅੱਜ ਦੇ ਹੁਣ ਇਸ ਟਾਈਮ।
ਅੱਛਾ ਜੀ, ਠੀਕ ਹੈ, ਬਿਲਕੁਲ ਬਿਲਕੁਲ ਜੀ।
ਮੈਂ ਬਹੁਤ thanks ਕਰਦਾ ਜਿਹੜੇ ਰੱਬ ਲਾਈਕ ਕਰਦੇ ਸਾਡੇ ਲੋਕ ਕੈਨੇਡਾ, ਅਮਰੀਕਾ,
ਹਾਂਜੀ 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 ਹਾਂਜੀ। ਨਹੀਂ, ਉਹ ਹੈ ਹੀ ਬਹੁਤ ਸ਼ਾਨਦਾਰ ਹੈ ਜੀ ਉਹ।
ਤੇ ਬਹੁਤ ਪਸੰਦ ਕੀਤਾ ਲੋਕਾਂ ਨੇ ਬੜਾ ਵੀ।
ਹੂੰ।
ਮੈਨੂੰ ਵੀ ਪਤਾ ਐ, ਮੈਨੂੰ ਐਂ ਸੀ ਲੱਗਦਾ ਵੀ ਮੇਰਾ ਹੀ ਗੀਤ, ਕਿ ਮੇਰੇ ਕੋਲ ਟਾਈਮ ਹੋ ਗਿਆ ਸੀ ਮੈਂ ਦੇ ਹੁਣ ਲੋਕਾਂ ਦੀਆਂ ਰੀਲਾਂ ਦੇਖੀ ਦੀ ਬੜਾ ਵਧੀਆ ਲੱਗਦਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ,
ਅਤੇ ਆਪਾਂ ਉਹ ਵੀ ਸੁਣਾ ਦਿਓ ਜੀ, ਕਿਉਂਕਿ ਉਹ ਬਹੁਤ ਜ਼ਿਆਦਾ ਤੁਹਾਡਾ ਸੁਪਰ ਹਿੱਟ ਗੀਤ ਆ।
ਜ਼ਰੂਰ ਜ਼ਰੂਰ ਜ਼ਰੂਰ। ਹਾਏ ਰੱਬਾ ਖੋਵੀਂ ਨਾ ਜਹਾਨ ਵਿੱਚੋਂ ਮਾਪੇ, ਰੱਬਾ ਖੋਵੀਂ ਨਾ ਜਹਾਨ ਵਿੱਚੋਂ ਮਾਪੇ, ਭੈਣ ਭਾਈ ਥਾਂ ਆਪਣੇ, ਬਿਨ ਮਾਪਿਆਂ ਦੇ ਜੱਗ ਸੁੰਨਾ ਜਾਪੇ, ਭੈਣ ਭਾਈ ਥਾਂ ਆਪਣੇ।
ਬਹੁਤ ਵਧੀਆ ਜੀ, ਬਹੁਤ ਸ਼ਾਨਦਾਰ।
Thank you ਜੀ।
ਤੁਹਾਡੇ ਗੀਤਾਂ ਦੇ ਵਿੱਚ ਆਪਾਂ ਜਦੋਂ ਸੁਣਦੇ ਹਾਂ, ਉਹਦੇ 'ਚ ਸਾਰੇ ਹੀ ਰੰਗ ਮਿਲਦੇ ਨੇ।
ਜੀ ਜੀ ਹਾਂਜੀ ਹਾਂਜੀ
ਤੁਸੀਂ ਜਿੱਥੇ ਪਰਿਵਾਰਕ ਰਿਸ਼ਤਿਆਂ ਨੂੰ ਦੇ ਉੱਤੇ ਤੁਸੀਂ ਗੀਤ ਬਹੁਤ ਸੋਹਣੇ ਸੋਹਣੇ ਗਾਏ, ਅਤੇ ਤੁਸੀਂ ਇਮੋਸ਼ਨਲ ਗੀਤ ਵੀ ਗਾਏ ਨੇ, ਅਤੇ ਤੁਸੀਂ ਰੋਮਾਂਟਿਕ ਗੀਤ ਵੀ ਗਾਏ ਨੇ, ਔਰ ਸਾਰਿਆਂ ਦੇ ਵਿੱਚੋਂ ਤੁਸੀਂ ਜਿਹੜੇ ਹੋ ਬਹੁਤ ਵਧੀਆ ਨਿਭਾਇਆ ਤੁਸੀਂ, ਅਤੇ ਬਹੁਤ ਹੀ ਸੁਪਰ ਹਿੱਟ ਤੁਹਾਡੇ ਗੀਤ ਸਮੇਂ ਦੇ ਨਾਲ ਰਹੇ ਨੇ।
ਜੀ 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 ਹਾਂਜੀ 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 ਜੀ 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 ਜੀ
ਔਰ ਮੇਰਾ ਖਿਆਲ ਹੈ ਵੀ ਤੁਹਾਡਾ ਜਿਹੜਾ ਅਰਸਾ ਘੱਟੋ ਘੱਟ ਮੇਰੇ ਖਿਆਲ ਵੀਹ ਪੱਚੀ ਸਾਲ ਤੋਂ ਉੱਤੇ ਹੋ ਗਏ ਹੋਣਗੇ ਤੁਹਾਨੂੰ ਗਾਇਕੀ ਦੇ ਵਿੱਚ ਜੀ।
ਜੀ ਜੀ ਨਹੀਂ ਜੀ, ਮੈਨੂੰ ਇਸ ਟਾਈਮ ਪੈਂਤੀ ਸਾਲ ਹੋ ਗਏ ਜੀ।
ਪੈਂਤੀ ਸਾਲ, ਪੈਂਤੀ ਸਾਲ ਕਹਿ।
ਹਾਂਜੀ, ਕੋ ਮੈਂ ਅਠਾਸੀ ਚ ਆਇਆ ਸੀ, ਅਠਾਸੀ ਚ ਮੇਰੀ ਤਾਏ ਚਾਚੇ ਮਤਲਬ ਟੇਪ ਆਈ ਸੀ ਨਾ।
ਅੱਛਾ ਜੀ, ਇਹ ਤਾਂ ਯੋਗੀ ਹੋ ਗਿਆ ਇੱਕ ਤਰ੍ਹਾਂ ਦਾ ਜੀ। ਹੁਣ ਜੇ ਆਪਾਂ ਐਡਾ ਲੰਬਾ ਸਮਾਂ ਗਾਇਕੀ ਦੇ ਵਿੱਚ ਟਿਕੇ ਰਹਿਣਾ, ਕਿਉਂਕਿ ਨਹੀਂ ਤਾਂ ਇੰਨੇ ਲੰਬੇ ਸਮੇਂ ਦੇ ਵਿੱਚ ਤਾਂ ਬਹੁਤ ਆਉਂਦੇ ਨੇ ਅਤੇ ਬਹੁਤ ਚਲੇ ਜਾਂਦੇ ਨੇ, ਅਤੇ ਆਪਾਂ ਅੱਜ ਵੀ ਉਸੇ ਤਰ੍ਹਾਂ ਹੀ ਚੱਲ ਰਹੇ ਹਾਂ।
ਜੀ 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 ਹਾਂਜੀ ਹਾਂਜੀ ਜੀ ਜੀ ਸਹੀ ਹੈ। ਉਹ ਬਸ ਉਹ ਰੱਬ ਰੱਬ ਵਰਗੇ ਸਰੋਤਿਆਂ ਦੀ ਕਿਰਪਾ ਜੀ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਕਿਉਂਕਿ ਸਰੋਤੇ ਜੇ ਚਾਹੁਣ ਵਾਲੇ ਆਪਣੇ ਬਹੁਤ ਨੇ, ਜਿਹੜੇ ਆਪਾਂ ਨੂੰ ਚਾਹੁੰਦੇ ਨੇ, ਜਿਹੜੇ ਪਹਿਲਾਂ ਵੀ ਸੀ ਅਤੇ ਅੱਜ ਵੀ ਨੇ ਅਤੇ ਅੱਗੇ ਵੀ ਰਹਿਣਗੇ ਇਹ।
ਹਾਂਜੀ ਹਾਂਜੀ ਤਾਂ ਹੀ ਤਾਂ ਨਾ ਅਹ ਸਰੋਤਿਆਂ ਲਈ ਤਾਂ ਹੁਣ ਨਵਾਂ Song ਲੈ ਕੇ ਆ ਰਿਹਾ ਮੈਂ ਅਗਲੇ ਹਫਤੇ।
ਹਾਂਜੀ, ਕਿਉਂਕਿ ਜ- ਦੇਖੋ ਸਰੋਤੇ ਜਿਹੜੇ ਨੇ ਸੁਰੀਲੇ ਗਾਇਕ ਨੂੰ ਸੁਣਨ ਵਾਲੇ ਬੇਸ਼ੁਮਾਰ ਹੈਗੇ ਨੇ, ਗਾਉਣ ਵਾਲੇ ਬੇਸ਼ੱਕ ਘੱਟ ਨੇ, ਪਰ ਸੁਣਨ ਵਾਲੇ ਵੀ ਅਜੇ ਵੀ ਬਹੁਤ ਹੈਗੇ ਨੇ, ਠੀਕ ਹੈ ਨਾ?
ਜੀ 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 ਹਾਂਜੀ ਹਾਂਜੀ ਹਾਂਜੀ
ਅਤੇ ਤੁਸੀਂ ਉਹਨਾਂ ਦੇ ਵਿੱਚੋਂ ਹੈਗੇ ਹੋ, ਅਤੇ ਤੁਸੀਂ ਕੋਈ ਅੱਜ ਦੀ ਤੇ ਪੁਰਾਣੀ ਗਾਇਕੀ 'ਚ ਤੁਸੀਂ ਕੀ ਅੰਤਰ ਸਮਝਦੇ ਹੋ?
ਜੀ ਜੀ ਜਿਹੜੀ ਅਸਲ ਗਾਇਕੀ ਤਾਂ ਪੁਰਾਣੀ ਸੀਗੀ, ਇਹਦੇ 'ਚ ਗੁੱਸੇ ਵਾਲੀ ਨਹੀਂ, ਅੱਜ ਗਾਇਕੀ ਨਹੀਂ ਹੈਗੀ।
ਹਾਂਜੀ ਹਾਂਜੀ
ਅੱਜ ਮੈਂ ਇਹ ਨਹੀਂ ਕਹਿੰਦਾ ਵੀ ਸਾਥੋਂ ਸਾਰੇ ਵਧੀਆ ਸੀ, ਮਾੜਾ ਨਹੀਂ ਕਹਿੰਦੇ, ਪਰ ਅੱਜ ਕੱਲ੍ਹ ਤਾਂ ਗਾਣੇ 'ਚ ਮੈਂ ਗੱਡੀ ਲੈ ਲਈ, ਮੈਂ ਸੂਟ ਲੈ ਲਿਆ, ਮੈਂ ਬੂਟ ਲਿਆ, ਆਹ ਗੱਲਾਂ ਕਰੀ ਜਾਂਦੇ ਆ।
ਹਾਂਜੀ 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 ਹਾਂਜੀ।
ਪਰ ਮੈਂ ਇਹ ਨਹੀਂ ਕਹਿੰਦਾ ਮਾੜੇ, ਉਹਨਾਂ ਦਾ ਯੁੱਗ ਉਹਨਾਂ ਨਾਲ ਹੈ, ਪਰ ਜੋ ਅੱਗੇ ਰਿਸ਼ਤੇ ਸੀ ਉਹ ਡਿਫਰੈਂਟ ਗੀਤ ਸੀਗੇ ਜਿਹੜੇ ਪਹਿਲੇ ਸੀਗੇ।
ਹੂੰ ਹੂੰ ਹੂੰ
ਅੱਜ ਵੀ ਮਾਣਕ ਸਾਹਿਬ ਕਿਉਂ ਚੱਲਦੇ ਹਨ?
ਹੂੰ ਹੂੰ। ਹਾਂਜੀ ਹਾਂਜੀ। ਦੇਖੋ ਮਾਣ
ਜਿੰਨਾ ਚਿਰ ਦੁਨੀਆ ਉਹ ਚੱਲਦੇ ਰਹਿਣਗੇ। ਉਹ ਸੱਚਾਈਆਂ ਪਹਿਲਾਂ ਗਾ ਕੇ ਜੋ ਹੋ ਰਿਹਾ ਲੋਕਾਂ ਨੂੰ ਗਾ ਕੇ ਗਏ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮਾਣਕ ਸਾਹਿਬ ਨੂੰ ਤਾਂ ਭੁਲਾਇਆ ਨਹੀਂ ਜਾ ਸਕਦਾ ਜੀ, ਠੀਕ ਹੈ ਨਹੀਂ?
ਇਹ ਚੀਜ਼ ਹੈ ਨੌ ਕਦੇ ਵੀ ਨਹੀਂ ਜ਼ਿੰਦਗੀ 'ਚ ਜੀ।
ਉਹ ਸਮਝ ਲਓ ਦੁਨੀਆ ਦੇ ਨਾਲ ਨਾਲ ਉਹਨਾਂ ਨੇ ਰਹਿਣਾ ਹੀ ਰਹਿਣਾ।
ਸੱਚਾਈਆਂ ਗਾ ਕੇ ਗਏ, ਉਹ ਕਦੇ ਮਿਟਣਗੀਆਂ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ। ਉਹ ਜਿਹੜੀਆਂ ਪੈੜਾਂ ਉਹਨਾਂ ਨੇ ਪਾਈਆਂ ਨੇ।
ਹਾਂਜੀ, ਉਹ ਨਹੀਂ ਕਦੇ ਮਿਟਣਗੀਆਂ।
ਅਤੇ ਕੋਈ ਐਸਾ ਗੀਤ ਜਾਂ ਕੋਈ ਐਸੀ ਘਟਨਾ ਕੋਈ ਤੁਹਾਡੇ ਨਾਲ ਵਾਪਰੀ ਹੋਵੇ ਜਿਹੜੀ ਬਹੁਤ ਖੂਬਸੂਰਤ ਕੋਈ ਘਟਨਾ ਹੋਵੇ, ਕੋਈ ਖੂਬਸੂਰਤ ਘਟਨਾ ਦਾ ਜ਼ਿਕਰ।
ਜੀ ਜੀ ਜੀ। ਆ ਉਹੀ ਆ ਗਈ ਪੁਰੀ ਸਾਹਿਬ ਵਾਲੀ ਗੱਲ। ਇੱਕ ਡੰਡੇ ਦੇ ਯਾਰ ਸੀ ਮੇਰਾ ਗੀਤ।
ਅੱਛਾ ਜੀ।
ਅਸੀਂ ਇਕੱਠੇ ਜਾਂਦੇ ਸੀ ਇੱਦਾਂ ਨਾ, ਬਾਈ ਕੋਲੇ ਨਵੀਂ ਡਸਟਰ ਆਈ ਸੀ ਉਦੋਂ, ਤਾਂ ਸਾਹਮਣੇ ਕਿਸੇ ਸਕੂਟਰ ਵੱਜ ਗਿਆ ਕਿ ਵੱਡੀ ਗੱਡੀ ਵਾਲੇ ਦੇ, ਤੇ ਬਾਈ ਕਹਿੰਦਾ ਯਾਰ, ਉਹ ਕਦੇ ਕੁੱਟਣੇ, ਕਹਿੰਦਾ ਯਾਰ ਕਾਹਦੇ ਲਈ, ਫੇਰ ਕੀ ਹੋਇਆ ਯਾਰ, ਫੇਰ ਕੀ ਗਰੀਬ ਬਚ ਕੇ, ਨਹੀਂ ਯਾਰ ਸਾਡੀ ਗੱਡੀ ਭੰਨਤੀ ਫਲਾਨਾ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਉਹਨੇ ਫਿਰ ਲਿਖਿਆ, ਆਪਾਂ ਉਹ ਮਿੰਨਤਾਂ ਕਰੋ ਮੰਨਦੇ ਨਹੀਂ ਸੀ। ਫਿਰ ਪੁਰੀ ਸਾਹਿਬ ਨੇ ਲਿਖਿਆ ਹੈ, ਕੀ ਖੱਟਿਆ ਤੂੰ ਮਿੰਨਤਾਂ ਕਰਕੇ, ਲੰਡੂਆ ਪੈਰੀ ਪਗੜੀ ਥਰਕੇ, ਉਹ ਫੇਰ ਵੀ ਕਰਦੇ ਭਾਰ ਮਿੰਨਤ ਨਾਲ ਨਹੀਂ ਮੰਨਦੇ, ਜਿਹੜੇ ਹੋਣ ਜੁੱਤੀ ਦੇ ਯਾਰ ਮਿੰਨਤ ਨਾਲ ਨਹੀਂ ਮੰਨਦੇ, ਜਿਹੜੇ ਹੋਣ ਡੰਡੇ ਦੇ ਯਾਰ ਮਿੰਨਤ ਨਾਲ ਨਹੀਂ ਮੰਨਦੇ।
ਅੱਛਾ ਜੀ। ਠੀਕ ਹੈ ਜੀ। ਅਤੇ ਹੋਰ ਕੋਈ ਐਸੀ ਯਾਦ ਕੋਈ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਬਾ ਓਕੇ ਆ ਵੀ ਸਾਰੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਖੁਸ਼ੀਆਂ ਮਾਣਨ, ਵਧੀਆ ਸਫ਼ਰ ਕਰਨੇ ਆ, ਸਫ਼ਰ ਕਰਕੇ ਜਾਓ ਵਧੀਆ, ਬਸ ਸਾਡੀ ਤਾਂ ਇਹੀ ਕਹਿਣਾ। ਤੇ ਨਵਾਂ ਗੀਤ ਲੈ ਕੇ ਆ ਰਿਹਾ ਮੈਂ ਥੋੜ੍ਹੇ ਦਿਨਾਂ ਤੱਕ, ਬਸ ਚਲਾਕੀਆਂ।
ਅੱਛਾ ਜੀ।
ਹਾਂਜੀ ਹਾਂਜੀ, ਅਗਲੇ ਹਫਤੇ ਆ ਜਾਣਾ ਭਾਜੀ।
ਅਤੇ ਉਹਦੇ ਆਪਾਂ ਦੋ ਬੋਲ ਸੁਣਾ ਸਕਦੇ ਹਾਂ ਕਿ ਨਹੀਂ ਅਜੇ?
ਜ਼ਰੂਰ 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 ਜ਼ਰੂਰ, ਗੱਲ ਹੀ ਨਹੀਂ ਕੋਈ।
ਸੁਣਾ ਦਿਓ ਫਿਰ। ਮੈਂ ਤਾਂ ਕਿਹਾ ਵੀ ਅਜੇ ਰਿਲੀਜ਼ ਨਹੀਂ ਹੋਣਾ, ਵੀ ਤੁਸੀਂ ਤਾਂ ਕਿਹਾ ਵੀ ਮੈਂ ਤਾਂ ਕਿਹਾ, ਮੈਂ ਕਿਹਾ ਚਲੋ ਇੱਕ ਵਾਰੀ।
ਉਹ ਨੋ, ਸਾਡੇ ਗਾਣਿਆਂ ਨੂੰ ਕੋਈ ਪ੍ਰੋਬਲਮ ਨਹੀਂ। ਜੇ ਤੂੰ ਆਖੇ ਤੇਰੇ ਬਿਨਾਂ ਜੀ ਵੀ ਨਹੀਂ ਹੋਣਾ, ਨੀ ਇਹ ਦਿਲ ਵਿੱਚੋਂ ਵਹਿਮ ਕੱਢਦੀ, ਚਲਾਕੀਆਂ ਪਸੰਦ ਨਹੀਂ ਓ ਯਾਰ ਨੂੰ, ਸਾਡੀ ਨਿਭਦੀ ਨੀ ਕਹਿ ਕੇ ਛੱਡਦੀ, ਚਲਾਕੀਆਂ ਪਸੰਦ ਨਹੀਂ ਓ ਖਾਨ ਨੂੰ, ਸਾਡੀ ਨਿਭਦੀ ਨੀ ਕਹਿ ਕੇ ਛੱਡਦੀ।
ਠੀਕ, ਬਹੁਤ ਸ਼ਾਨਦਾਰ ਜੀ, ਬਹੁਤ ਵਧੀਆ।
ਜੀ thank you.
ਅਤੇ ਕੋਈ ਤੁਸੀਂ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮਾਂ ਦਰਸ਼ਨ ਮੈਂ ਇਹੀ ਕਹਿਣਾ ਵੀ ਪ੍ਰਮਾਤਮਾ ਦਾ ਨਾਮ ਲਿਆ ਕਰੋ, ਸਦਾ ਖੁਸ਼ ਰਿਹਾ ਕਰੋ। ਇਹਦੇ ਕੁਛ ਲੈ ਕੇ ਨਹੀਂ ਜਾਣਾ, ਕਿਸੇ ਨੇ ਬੇਈਮਾਨੀ ਨਾ ਕਰੋ, ਇੱਥੇ ਹੀ ਛੱਡ ਜਾਣਾ। ਸਫ਼ਰ ਹੈ ਕਰਕੇ ਵਧੀਆ ਜਾਓ, ਮੈਂ ਤਾਂ ਇਹੀ ਕਹਿ ਸਕਦਾ। ਹੋਰ ਮੈਂ ਤਾਂ ਕਿੱਡੀ ਕੁ ਸਲਾਹ ਦੇ ਸਕਦਾ।
ਚਲੋ ਪ੍ਰਗਟ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਕੱਢ ਕੇ ਦਿੱਤਾ। ਤੁਹਾਨੂੰ ਜੀ ਆਇਆਂ ਨੂੰ ਜੀ।
thank you, ਤੁਹਾਡਾ ਬਹੁਤ ਧੰਨਵਾਦ, ਸਾਨੂੰ ਤੁਸੀਂ ਆਪਣੇ ਚੈਨਲ ਤੇ ਬੁਲਾ ਕੇ ਗੱਲ ਕਰਨ ਦਾ ਮੌਕਾ ਦਿੱਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
thank you ਜੀ, ਸਤਿ ਸ਼੍ਰੀ ਅਕਾਲ।